ਮੰਡ ਨਿਊਜ਼ ਨਾਲ ਜੁੜੇ ਹੋ ਤੁਸੀਂ ਦਰਸ਼ਕੋ। ਅੱਜ ਅਸੀਂ ਨਾਨਕਸਰ ਗੁਰਦੁਆਰਾ ਨਾਨਕਸਰ ਦੇ ਪਿਛਲੀ ਸਾਈਡ ਕੌਂਕਿਆਂ ਵਾਲੇ ਰੋਡ ਤੇ ਜਿਹੜਾ ਗਰਾਊਂਡ ਆ, ਉਹਦੇ ਵਿੱਚ ਖੜੇ ਆ। ਇੱਥੇ ਕੱਲ ਤੋਂ ਲੈ ਕੇ ਮਾਰਵਾੜੀ ਘੋੜਿਆਂ ਦਾ ਸ਼ੋਅ ਚੱਲ ਰਿਹਾ, ਜਿਹਦੇ ਵਿੱਚ ਤਕਰੀਬਨ ਪੰਜਾਬ ਭਰ ਤੋਂ ਨਾਮਵਰ ਘੋੜਿਆਂ ਦੇ ਮਾਲਕ ਆਪਣੇ ਜਾਨਵਰ ਲੈ ਕੇ ਇਸ ਸ਼ੋਅ ਦੇ ਵਿੱਚ ਪਹੁੰਚੇ ਹੋਏ ਆ, ਜੋ ਕਿ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਹਿੱਸਾ ਲੈ ਰਹੇ ਨੇ। ਤੇ ਤੁਹਾਨੂੰ ਇਹਦੇ ਬਾਰੇ ਡਿਟੇਲ ਦੇ ਨਾਲ ਸਾਰੀ ਜਾਣਕਾਰੀ ਦੇਣ ਦਾ ਯਤਨ ਕਰਾਂਗੇ ਤੇ ਨਾਲ ਵੱਖ-ਵੱਖ ਸ਼ੋਅ ਦੀਆਂ ਝਲਕੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਿਹੜਾ ਜਾਨਵਰ ਆ ਜਿਹੜਾ ਨਾਮ ਚੱਕਦਾ, ਨੰਬਰਾਂ 'ਚ ਆਉਂਦਾ ਤੇ ਕਿਹਦੀ ਝੰਡੀ ਰਹਿੰਦੀ ਹੈ ਇਸ ਮੇਲੇ 'ਚ, ਉਹ ਸਾਰੀ ਜਾਣਕਾਰੀ ਤੁਹਾਨੂੰ ਦੇਣ ਦਾ ਯਤਨ ਕਰਾਂਗੇ। ਤੁਸੀਂ ਮੰਡ ਨਿਊਜ਼ ਦੇ ਨਾਲ ਜੁੜੇ।
ਸਰ ਸ਼ੋਅ ਚੱਲ ਰਿਹਾ।
ਮਾਰਵਾੜੀ ਘੋੜਿਆਂ ਦਾ ਉੱਥੇ ਖੜੇ ਆ ਤੇ ਵੀਰ ਜੀ ਜਾਨਵਰ ਬੜਾ ਸੋਹਣਾ ਜਾਨਵਰ ਆ ਲੈ ਕੇ ਆਏ ਹੋਏ ਆ ਮੇਲੇ ਦੇ ਵਿੱਚ। ਕੋਈ ਥੋੜੀ ਜਿਹੀ ਪ੍ਰੋਬਲਮ ਆ ਗਈ ਆ ਉਹਨਾਂ ਨੂੰ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਗੱਲਬਾਤ ਹੋਈ ਆ, ਰਿੰਗ ਦੇ ਵਿੱਚ ਲੈ ਕੇ ਗਏ ਸੀ। ਵੀਰ ਜੀ, ਕੀ ਨਾਂ ਜੀ ਆਪਣਾ?
ਭਲਵਾਨ ਸਤਵੰਤ ਸਿੰਘ ਜੀ।
ਅੱਛਾ, ਤੇ ਕੀ ਗੱਲਬਾਤ ਹੋਈ ਆ, ਤੁਸੀਂ ਜਾਨਵਰ ਵਾਪਸ ਲੈ ਕੇ ਆਏ ਰਿੰਗ ਤੋਂ?
ਹਾਂ, ਨਹੀਂ ਨਹੀਂ, ਰਿੰਗ 'ਚ ਤਾਂ ਹਜੇ ਐਂਟਰੀ ਲੈਣੀ ਸੀਗੀ, ਜੋ ਬੈਟ ਦਿਖਾਉਣ ਲੱਗੇ ਉਹ ਵਿੱਚ ਵੱਜਿਆ ਉਹਦੇ ਕਿਤੇ ਗੱਡੀ ਦੇ ਆਉਂਦਾ, ਇੱਕ ਦੰਦ ਟੁੱਟ ਗਿਆ।
ਹਾਂ, ਗੇਟ। ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ, ਫਿਰ ਉਹ ਫਿਰ ਵੱਡਿਆਂ 'ਚ ਲਿਆਂਦਾ ਜੀ, ਇਹ ਦੋ ਦੰਦ ਟੁੱਟ ਗਿਆ, ਇੱਕ ਦੰਦ।
ਉਹਦੇ ਨਾਲ ਫਿਰ ਉਮਰ ਦਾ ਭੁਲੇਖਾ ਲੱਗਿਆ। ਇਹ ਸ਼ੋਅ ਆ ਜਿਹੜਾ ਇਹ ਮਤਲਬ ਦੋ ਦੰਦ ਵਛੇਰਿਆਂ ਦਾ ਹੈ।
ਇਹ ਦੋ ਦੰਦ ਦਾ ਸੀਗਾ ਜੀ। ਹਾਂਜੀ, ਬੱਚਾ ਸਾਰੇ ਦੁੱਧ ਦੰਦ ਵਾਂਗੂ ਪਏ ਆ ਤੀ ਤਿੰਨੇ ਦੰਦ, ਉਹ ਇੱਕੋ ਦੰਦ ਉਹਦੇ ਵਿੱਚ ਵੱਜਿਆ ਕਿਤੇ ਗੱਡੀ 'ਚ ਆਉਂਦੇ ਤੇ ਉੱਥੇ ਟੁੱਟ।
ਠੀਕ ਆ ਜੀ। ਤੇ ਜਾਨਵਰ ਕਾਠ ਕੂਟ ਪੱਖੋਂ ਸੋਹਣਾ ਸੀ, ਨੰਬਰ ਚ ਆਉਣ ਦੇ ਵੀ ਅਸਾਰ ਹੈਗੇ ਆ ਦੇਖਣ ਵਾਲੇ।
ਹਾਂਜੀ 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 ਹਾਂਜੀ, ਜੈਦਾ ਘੋੜਾ ਅੱਗੇ ਮੋਗੇ ਜਿੱਤਿਆ ਇਹ।
ਠੀਕ ਆ।
ਹਾਂਜੀ, ਮਗਰਲੇ ਸਾਲ ਖੀਰਿਆਂ 'ਚ।
ਅੱਛਾ, ਤੇ ਫਿਰ ਮਤਲਬ ਗੱਲਬਾਤ ਹੋਈ ਪ੍ਰਬੰਧਕਾਂ ਨਾਲ ਕੋਈ?
ਹਾਂ ਹਾਂਜੀ, ਹੁਣ ਡਿਸਪਲੇ ਕਰਾ ਦਾਂਗੇ ਫਿਰ।
ਠੀਕ ਆ, ਠੀਕ।
ਹਾਂਜੀ ਹਾਂਜੀ ਹਾਂਜੀ। ਕਿਉਂ
ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਵੀ ਮਤਲਬ ਕੋਈ, ਕਿਉਂਕਿ ਗੱਡੀਆਂ ਦੇ ਵਿੱਚ ਆਉਂਦੇ ਨੇ ਜਾਨਵਰ, ਤੇ ਜਾਨਵਰ ਆ ਕਈ ਵਾਰੀ ਮੂੰਹ ਮਾਂ ਮਾਰਦੇ ਆ, ਕੋਈ ਹੋ ਜਾਂਦਾ ਦੰਦ ਟੁੱਟ ਗਿਆ ਮੌਕੇ ਤੇ ਹੀ, ਪਰ ਇਹ ਦੋ ਦੰਦ ਵਛੇਰਿਆਂ ਦਾ ਜਿਹੜਾ ਹੈਗਾ ਵਾ ਇਹ ਸ਼ੋਅ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਜਾਨਵਰ ਬੜਾ ਸੋਹਣਾ ਵਾ, ਅੱਗੇ ਵੀ ਬਾਈ ਜੀ ਕਹਿੰਦੇ ਨੇ ਸ਼ੋਅ ਚੱਕਦਾ। ਹੋਰ ਤੁਸੀਂ ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ? ਨੌਜਵਾਨ ਘੋੜਿਆਂ ਦਾ ਸ਼ੌਂਕ ਪਾਲ ਰਹੇ ਨੇ ਤੇ ਇੰਨੀ ਗਿਣਤੀ ਦੇ ਵਿੱਚ ਜਾਨਵਰ ਸ਼ੋਆਂ ਦੇ ਵਿੱਚ ਲੋਕ ਲੈ ਕੇ ਪਹੁੰਚਦੇ ਨੇ, ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਜੀ, ਜਿੱਦਾਂ ਨਹੀਂ ਹੁਣ ਸਹਾਇਕ ਧੰਦਾ ਵੀ ਹੋ ਗਿਆ ਮੇਰਾ ਇਹ ਫਾਰਮ ਦਾ। ਉੱਦਾਂ ਮੈਂ ਸਤਵੰਤ ਸਿੰਘ ਮਾਨ ਆ, ਮਾਨ ਗੋਤ ਦਾ ਸਾਡਾ ਇਟਲੀ ਸਟੱਡ ਫਾਰਮ ਦੇ ਨਾਂ 'ਤੇ। ਮੈਂ ਇਟਲੀ ਰਹਿ ਕੇ ਆਇਆ ਬਹੁਤ ਲੰਬਾ ਟਾਈਮ, 26-27 ਸਾਲ।
ਠੀਕ,
ਹੁਣ ਮੈਂ ਇੰਡੀਆ ਰਹਿੰਦਾ। ਘੋੜੇ ਘੋੜੀਆਂ ਦਾ ਕੰਮ ਆ, ਬਹੁਤ ਵਧੀਆ ਕੰਮ ਆ, ਜਾਣੀ ਉਹ ਨਹੀਂ ਹੈਗਾ ਜਾਣੀ ਕਿ ਵੀ ਥੱਲੇ ਵਾਲੀ ਕਲਾਸ ਦਾ ਨਹੀਂ ਹੈਗਾ ਕੰਮ, ਕੰਮ ਬਹੁਤ ਵਧੀਆ ਕੰਮ ਆ।
ਹਾਂਜੀ।
ਨਵੇਂ ਬੱਚਿਆਂ ਨੂੰ ਵੀ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਆਓ ਯਾਰ ਇੱਧਰ ਨੂੰ, ਨਾਲੇ ਤਾਂ ਜਿਹੜਾ ਛੇਵਾਂ ਦਰਿਆ ਵਗਦਾ ਉਹ ਤੋਂ ਹਟਣਗੇ ਕੁਛ। ਠੀਕ ਆ ਨਹੀਂ? ਹਾਂਜੀ।
ਸੋ ਦਰਸ਼ਕੋ, ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਜ਼ਰੂਰੀ ਨਹੀਂ ਹੈ ਵੀ ਪੰਜਾਬ ਦਾ ਹਰ ਇੱਕ ਬੰਦਾ ਨਸ਼ਿਆਂ 'ਚ ਹੀ ਗ੍ਰਸਤ ਆ। ਬਹੁਤ ਤਗੜੇ ਤਗੜੇ ਸ਼ੌਂਕ ਪਾਲੇ ਹੋਏ ਨੇ ਪੰਜਾਬ ਦੇ ਲੋਕਾਂ ਨੇ, ਨੌਜਵਾਨਾਂ ਨੇ। ਬਾਈ ਜੀ ਨੇ ਵੀ ਅਪੀਲ ਕੀਤੀ ਆ ਨੌਜਵਾਨਾਂ ਨੂੰ ਵੀ ਆਓ, ਇਸ ਲਾਈਨ ਦੇ ਵਿੱਚ ਆਓ, ਜਿੱਥੇ ਇਹ ਮਤਲਬ ਸ਼ੌਂਕ ਆ, ਉੱਥੇ ਸਹਾਇਕ ਧੰਦਾ ਵੀ ਆ। ਜਿਹੜਾ ਜਾਨਵਰ ਸ਼ੋਅ ਦਾ ਸ਼ਿੰਗਾਰ ਬਣ ਜਾਂਦਾ, ਕਰੋੜਾਂ 'ਚ ਕੀਮਤ ਹੁੰਦੀ ਆ ਤੇ ਵਧੀਆ ਜੀਵਨ ਆ। ਬਾਈ ਜੀ ਇਟਲੀ ਤੋਂ ਵਾਪਸ ਆਏ ਨੇ, ਆਪਣੇ ਦੇਸ਼ ਪੰਜਾਬ ਆਏ, ਇੱਥੇ ਆ ਕੇ ਉਹਨਾਂ ਨੇ ਆਪਣਾ ਸਟੱਡ ਫਾਰਮ ਖੋਲ੍ਹਿਆ ਤੇ ਬਹੁਤ ਸਾਰੇ ਮੈਂ ਆਪਣੇ ਸ਼ੋਆਂ ਦੇ ਵਿੱਚੋਂ ਇਹਨਾਂ ਨੇ ਇਨਾਮ ਚੱਕੇ ਨੇ, ਜਿਨ੍ਹਾਂ ਨੇ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਆ। ਫਿਰ ਬਾਈ ਜੀ ਨਾਲ ਖੁੱਲ੍ਹੇ ਟਾਈਮ ਬਹਿ ਕੇ ਗੱਲਬਾਤ ਕਰਕੇ ਸਾਰੀ ਇਹਨਾਂ ਤੋਂ ਜਾਣਕਾਰੀ ਲੈ ਕੇ ਤੁਹਾਡੀ ਸੇਵਾ 'ਚ ਰੱਖਣ ਦਾ ਯਤਨ ਕਰਾਂਗੇ। ਉਦੋਂ ਤੱਕ ਤੁਸੀਂ MAND NEWS PUNJAB ਦੇ ਨਾਲ ਜੁੜੇ ਰਹੋ। ਧੰਨਵਾਦ।